ਸਤਿ ਸ੍ਰੀ ਅਕਾਲ। ਹੁਣ ਮੇਰਾ ਵੀਰ ਬਣ ਕੇ
ਆ ਜਾਓ, ਆ ਜਾਓ। ਓ ਯਾਰ ਬਾਈ, ਫੋਟੋ ਬਾਅਦ ਚ। ਇੱਧਰ ਆ ਜਾਓ ਬਾਈ।
ਉਹ ਹੁਣ ਮੇਰਾ ਵੀਰ ਬਣ ਕੇ ਨਾ, ਮੇਰਾ ਭਰਾ, ਜਿੰਨੇ ਮੁੰਡੇ ਮੂਹਰੇ ਲੱਗੇ ਹੋਏ ਆ, ਉਹਨਾਂ ਦੀ ਸੁਣ ਲਿਓ ਯਾਰ, ਹਨਾ?
ਇੱਧਰ ਆ ਜਾਓ ਯਾਰ, ਗੱਲ।
ਬੈਠਣ ਦੀ ਅਪੀਲ ਕਰਦੇ ਮਾੜੀ ਜੀ, ਬੈਠਣ ਦੀ ਨਾ, ਇੱਕ ਵਾਰੀ ਸ਼ਾਂਤ ਹੋ ਜਾਣਾ।
2 ਮਿੰਟ ਰੁਕ ਜਾ, 2 ਮਿੰਟ ਰੁਕ ਜਾ।
ਗੱਲਬਾਤ ਸੁਣ।
ਮੇਰਾ ਵੀਰ ਬਣ ਕੇ ਜਿੰਨੇ ਵੀ ਨੌਜਵਾਨ ਮੇਰੀ ਗੱਲ ਸੁਣਦੇ ਆ ਬਾਈ, ਸਾਰਿਆਂ ਦਾ ਮੇਰੀ ਚਰਨਾਂ ਦੇ ਵਿੱਚ ਬੇਨਤੀ ਆ, ਮੇਰਾ ਵੀਰ ਬਣ ਕੇ। ਮੁੰਡਿਓ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ, 2 ਮਿੰਟ ਦਾ ਸਮਾਂ ਦੇ ਦਿਓ ਯਾਰ। ਮੇਰਾ ਵੀਰ ਬਣ ਕੇ, ਇੱਕ ਮੇਰੇ ਆਹ ਦੋ ਭਰਾ, ਬਿੱਲੇ ਬਾਈ, ਖੜੀਂ ਮਾੜਾ ਜਿਹਾ ਮੂਹਰੇ। ਤੁਸੀਂ ਚਾਰ ਬੰਦੇ ਤੇ ਮੇਰਾ ਬਾਕੀ ਵੀਰ ਇੱਧਰ ਆ ਜਾਓ ਯਾਰ ਸਾਰੇ ਯਾਰ।
ਖੜੇ ਆ, ਤੁਸੀਂ ਬਿਠਾ
ਆ ਜਾ ਵੀਰੇ।
ਬਿਠਾ ਲੈ ਮੂਹਰੇ, ਤੂੰ ਖੜਾ ਹੋ ਜੀਂ।
ਤੇ ਮੇਰਾ ਵੀਰ ਬਣ ਕੇ ਸਾਰੇ ਜਿੱਥੇ ਜਿੱਥੇ ਖੜੇ ਹੋ ਉੱਥੇ ਹੀ ਬੈਠ ਜਾਓ। ਹੁਣ ਆਪਾਂ ਸਿਮਰਨ ਕਰਨਾ, ਆਪਾਂ ਬਸ ਸਿਮਰਨ ਕਰਨਾ। ਹੁਣ ਮੇਰਾ ਵੀਰ ਬੈਠ ਜਾਓ, ਬੈਠੀਏ, ਬਹਿ ਜਾਓ, ਸਾਰੇ ਜਾਣੇ ਬੈਠ ਜਾਓ, ਬੈਠ ਜਾਓ ਮੇਰਾ ਵੀਰ ਸਾਰੇ ਜਾਣੇ। ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੁਣ ਦੇਖੋ ਮੇਰਾ
ਵੀਰ, ਚੁੱਪ ਹੋ ਜਾਓ।
ਚੁੱਪ ਕਰ ਜਾ ਵੀਰ।
ਓਏ ਗੱਲ ਸੁਣ ਲਓ।
ਓ ਚੁੱਪ ਕਰ ਜਾ ਵੀਰ।
ਸੁਣ ਲਓ ਇੱਕ ਮਿੰਟ। ਜੈਕਾਰਾ ਪਾ ਜਾਇਓ।
ਆ ਹੁਣ ਮੇਰਾ ਵੀਰ ਦੇਖ ਲਓ ਹੁਣ ਕਿੰਨਾ ਵਧੀਆ ਲੱਗਦਾ ਹੈਗਾ, ਬੈਠ ਕੇ ਸਿਮਰਨ ਕਰਦੇ ਆ। ਜੇ ਹੁੱਲੜਬਾਜ਼ੀ ਕਰਾਂਗੇ ਨਾ, ਉਹਨਾਂ ਨੇ ਵੀ ਚੌੜ ਕਰਨੀ ਆ। ਇੱਥੇ ਸਿਮਰਨ ਕਰਾਂਗੇ, ਵਾਹਿਗੁਰੂ ਸੁਣ ਕੇ ਹੀ ਉਹਨਾਂ ਨੂੰ ਦੰਦਲਾਂ ਪੈ ਜਾਣੀਆਂ ਬਸ, ਠੀਕ ਹੈ ਨਾ? ਨਾ ਆਪਣੇ ਤੇ ਸਿਮਰਨ ਕਰਦਿਆਂ ਤੇ ਕੋਈ ਗੋਲੀ ਚਲਾ ਸਕਦੇ ਆ, ਨਾ ਕੁਛ ਹੋਰ ਕਰ ਸਕਦੇ ਆ, ਕਿਉਂਕਿ ਆਪਾਂ ਇਹਨਾਂ ਨੂੰ ਕੋਈ 19 21 ਨਹੀਂ ਕਹਿੰਦੇ, ਆਪਦੇ ਰੱਬ ਦੇ ਨਾਲ ਬੰਦਗੀ ਕਰਦੇ ਆ। ਮੇਰਾ ਵੀਰ ਬਣ ਕੇ ਆਪਾਂ ਬਸ ਸਿਮਰਨ ਕਰਨਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਆਗੂਆਂ ਦਾ ਸੱਦਾ ਆਉਣ ਦੋ, ਫੇਰ ਦੇਖਦੇ ਆ ਕੀ ਕਹਿੰਦੇ ਆ।